Europe ਵਿੱਚ ਅਗਰ ਟਰੱਕ ਡਰਾਈਵਰ ਵਾਸਤੇ ਆਉਣਾ ਹੈ ਤਾਂ ਕੀ ਕੀ ਪ੍ਰੋਸੈਸ ਹੈ ਤੇ ਕੌਣ-ਕੌਣ ਆ ਸਕਦਾ ਹੈ? ਜੇਕਰ ਤੁਸੀਂ ਵੀ Europe ਵਿੱਚ ਟਰੱਕ ਡਰਾਈਵਿੰਗ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ? ਸਭ ਤੋਂ ਪਹਿਲੇ ਤਾਂ ਤੁਹਾਡੇ ਕੋਲ ਇੱਕ ਪਾਸਪੋਰਟ ਹੋਣਾ ਚਾਹੀਦਾ ਵੈਲਿਡ, ਇੱਕ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ, ਤੁਹਾਡੇ ਕੋਲ ਇੱਕ ਐਕਸਪੀਰੀਅੰਸ ਲੈਟਰ ਹੋਣਾ ਚਾਹੀਦਾ। ਜੇ ਐਕਸਪੀਰੀਅੰਸ ਲੈਟਰ ਤੁਹਾਡੇ ਕੋਲ ਕਿਸੇ ਚੰਗੀ ਟਰਾਂਸਪੋਰਟ ਦਾ ਦੋ ਸਾਲ ਦਾ ਹੈ ਤਾਂ ਤੁਹਾਡਾ ਲਾਇਸੈਂਸ ਵੀ ਦੋ ਸਾਲ ਤੋਂ ਜ਼ਿਆਦਾ ਪੁਰਾਣਾ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਹਾਨੂੰ ਬੇਸਿਕ ਇੰਗਲਿਸ਼ ਹੋਣੀ ਚਾਹੀਦੀ, ਆਪਣੀ ਤੁਸੀਂ ਗੱਲ ਕਿਸੇ ਨੂੰ ਸਮਝਾ ਸਕੋ ਤਾਂ ਕਿਸੇ ਦੀ ਗੱਲ ਸਮਝ ਸਕੋ। ਉਸ ਤੋਂ ਬਾਅਦ ਤੁਹਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦ ਵੀ ਤੁਸੀਂ ਕਿਸੇ ਸ਼ੈਨਗਨ ਕੰਟਰੀ ਜਾਂ ਯੂਰਪ ਕੰਟਰੀ ਲਈ ਅਪਲਾਈ ਕਰਦੇ ਹੋ, ਤੁਹਾਡੀ ਪੀਸੀਸੀ ਹੁੰਦੀ ਹੈ, ਪੀਸੀਸੀ ਤੁਹਾਡੀ ਬਿਲਕੁਲ ਕਲੀਅਰ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਮੈਡੀਕਲ ਵੀ ਫਿਟ ਹੋਣੇ ਚਾਹੀਦੇ ਹੋ। ਤੁਹਾਡਾ ਫਿਜ਼ੀਕਲ ਫਿਟਨੈਸ ਦਾ ਟੈਸਟ ਹੁੰਦਾ ਹੈ, ਉਸ ਤੋਂ ਬਾਅਦ ਡਰੱਗ ਦਾ ਟੈਸਟ ਹੁੰਦਾ ਹੈ ਔਰ ਇੱਕ ਤੁਹਾਡਾ ਸਾਈਕੋ ਦਾ ਟੈਸਟ ਹੁੰਦਾ ਹੈ। ਇਹਦਾ ਤੁਹਾਨੂੰ ਸਰਟੀਫਿਕੇਸ਼ਨ ਚਾਹੀਦਾ ਹੁੰਦਾ ਹੈ। ਉਸ ਤੋਂ ਬਾਅਦ ਜਾਂ ਤਾਂ ਤੁਸੀਂ ਆਨਲਾਈਨ ਕਿਸੇ ਕੰਪਨੀ ਨੂੰ ਲੱਭੋ ਜਾਂ ਫਿਰ ਕਿਸੇ ਏਜੰਟ ਦੇ ਥਰੂ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਕੀ ਕੀ ਪ੍ਰੋਸੈਸ ਹੁੰਦਾ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲੇ ਕੰਪਨੀ ਤੁਹਾਡਾ ਇੰਟਰਵਿਊ ਲੈਂਦੀ ਹੈ, ਜੋ ਕਿ ਇੰਗਲਿਸ਼ ਵਿੱਚ ਹੋਵੇਗਾ। ਇੰਟਰਵਿਊ ਕਲੀਅਰ ਹੋ ਜਾਂਦਾ ਹੈ, ਉਸ ਤੋਂ ਬਾਅਦ ਤੁਹਾਨੂੰ ਆਉਂਦਾ ਹੈ ਆਫਰ ਲੈਟਰ, ਜਿਸ ਨੂੰ ਆਉਣ ਲਈ ਅੱਠ ਤੋਂ ਦਸ ਦਿਨ ਲੱਗਦੇ ਆ। ਉਸ ਤੋਂ ਬਾਅਦ ਆਫਰ ਲੈਟਰ ਜਿੱਦੇ ਤੁਸੀਂ ਸਿਗਨੇਚਰ ਕਰਕੇ ਭੇਜ ਦਿਓ, ਤੁਹਾਡਾ ਉਧਰੋਂ ਆਉਂਦਾ ਹੈ ਕੰਟਰੈਕਟ, ਜਿਹਨੂੰ ਪੰਦਰਾਂ ਤੋਂ ਵੀਹ ਦਿਨ ਲੱਗ ਜਾਂਦੇ ਆ। ਜਦੋਂ ਕੰਟਰੈਕਟ ਆਇਆ, ਤੁਸੀਂ ਕੰਟਰੈਕਟ ਚੰਗੀ ਤਰ੍ਹਾਂ ਪੜ੍ਹਨਾ ਹੈ, ਉਹਦੇ ਵਿੱਚ ਕੀ ਕੀ ਤੁਹਾਡੇ ਕੰਡੀਸ਼ਨਾਂ ਲਿਖੀਆਂ ਹੈ। ਸਾਰੀਆਂ ਚੀਜ਼ਾਂ ਪੜ੍ਹਨ ਤੋਂ ਬਾਅਦ ਤੁਸੀਂ ਹਰੇਕ ਪੇਜ ਤੇ ਸਿਗਨੇਚਰ ਕਰਕੇ ਕੰਟਰੈਕਟ ਭੇਜ ਦਿੰਦੇ ਹੋ। ਫਿਰ ਤੁਹਾਡਾ Work Permit ਆ ਜਾਂਦਾ ਹੈ। Work Permit ਆਉਣ ਤੋਂ ਬਾਅਦ ਤੁਸੀਂ ਅੰਬੈਸੀ ਵਿੱਚ ਕਰਦੇ ਹੋ ਅਪਾਇੰਟਮੈਂਟ ਬੁੱਕ। ਅਪਾਇੰਟਮੈਂਟ ਬੁੱਕ ਹੋਣ ਤੋਂ ਬਾਅਦ ਤੁਸੀਂ ਸਬਮਿਸ਼ਨ ਕਰਦੇ ਹੋ। ਤੁਸੀਂ ਹੋਰ ਵੀ ਕੁਝ ਡਾਕੂਮੈਂਟ ਹੁੰਦੇ ਆ ਜਿਹੜੇ ਨਾਲ ਲੈ ਕੇ ਜਾਣੇ ਹੁੰਦੇ ਆ, educational document, income tax return ਦੋ ਤੋਂ ਤਿੰਨ ਸਾਲ ਦੀ, ਆਪਣੀ ਇੱਕ ਡਮੀ ਟਿਕਟ, ਇੱਕ ਟਰੈਵਲ ਇੰਸ਼ੋਰੈਂਸ। ਤਾਂ ਇਹ ਕਾਮਨ ਡਾਕੂਮੈਂਟ ਨੇ ਔਰ ਅਲੱਗ-ਅਲੱਗ ਕੰਟਰੀ ਦੇ ਹਿਸਾਬ ਨਾਲ ਕੁਝ ਡਾਕੂਮੈਂਟ ਵੱਧ ਤੇ ਘੱਟ ਵੀ ਹੋ ਸਕਦੇ ਨੇ। ਤੁਸੀਂ ਜਾਂਦੇ ਹੋ, ਆਪਣਾ ਸਬਮਿਸ਼ਨ ਕਰਾ ਕੇ ਆਨੇ ਹੋ, ਸਾਰੇ ਓਰੀਜਨਲ ਡਾਕੂਮੈਂਟ ਤੇ ਫੋਟੋਕਾਪੀਜ਼ ਲੈ ਕੇ ਜਾਂਦੇ ਹੋ, ਸਾਰੀ ਕਾਪੀਆਂ ਉੱਥੇ ਜਮ੍ਹਾਂ ਹੁੰਦੀ ਹੈ, ਤੁਹਾਡਾ ਪਾਸਪੋਰਟ ਜਮ੍ਹਾਂ ਹੋ ਜਾਂਦਾ ਹੈ। ਉਸ ਤੋਂ ਬਾਅਦ ਤੁਸੀਂ ਘਰ ਆ ਜਾਂਦੇ ਹੋ। ਉਸ ਤੋਂ ਬਾਅਦ V F S ਤੁਹਾਡਾ ਜਿਹੜੇ ਡਾਕੂਮੈਂਟ ਹੈ ਉਹ ਭੇਜਦੀ ਹੈ ਅੰਬੈਸੀ ਨੂੰ। ਅੰਬੈਸੀ ਕਈ ਵਾਰ ਕਿਆ ਕਰਦੀ ਹੈ, ਅੰਬੈਸੀ ਤੁਹਾਨੂੰ ਕਾਲ ਕਰਦੀ ਹੈ ਇੰਟਰਵਿਊ ਵਾਸਤੇ। ਤੁਹਾਡਾ ਟੈਲੀਫੋਨਿਕ ਇੰਟਰਵਿਊ ਵੀ ਹੋ ਸਕਦਾ ਹੈ ਜਾਂ ਫਿਰ V F S 'ਚ ਬੁਲਾ ਕੇ ਤੁਹਾਡਾ ਲੈਪਟਾਪ ਦੇ ਉੱਪਰ ਵੀ ਇੰਟਰਵਿਊ ਲਿਆ ਜਾ ਸਕਦਾ ਹੈ। ਇੰਟਰਵਿਊ ਦੇਣ ਤੋਂ ਬਾਅਦ ਕੁਝ ਹੀ ਦਿਨਾਂ ਦੇ ਵਿੱਚ V F S ਤੋਂ ਮੈਸੇਜ ਆਉਂਦਾ ਹੈ ਕਿ ਤੁਹਾਡਾ ਅਸੀਂ ਡਾਕੂਮੈਂਟ ਰਿਸੀਵ ਕਰ ਲਏ ਆ। ਫਿਰ ਤੁਹਾਡੇ ਕੋਲ ਕੁਰੀਅਰ ਕੀਤੇ ਜਾਂਦੇ ਆ, ਤੁਹਾਡੇ ਕੋਲ ਤੁਹਾਡਾ ਪਾਸਪੋਰਟ ਆ ਜਾਂਦਾ ਹੈ ਜਾਂ ਤੁਹਾਡੇ ਏਜੰਟ ਕੋਲ ਤੁਹਾਡਾ ਪਾਸਪੋਰਟ ਆ ਜਾਂਦਾ ਹੈ Visa ਲੱਗਣ ਤੋਂ ਬਾਅਦ। ਇਹ ਮੋਟਾ-ਮੋਟਾ ਪ੍ਰੋਸੈਸ ਹੈ ਅਪਲਾਈ ਕਰਨੇ ਦਾ।